ਵਾਹਿਗੁਰੂ ਜੀ। ਬਾਰਾ ਮਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆ, ਕਿਸੇ ਨਾ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ। ਰੰਗ ਸਭੇ ਨਰਾਇਣੇ, ਜੇਤੇ ਮਨ ਭਵਨ। ਜੋ ਹਰ ਲੋੜੈ ਸੋ ਕਰੈ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਨ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਜੀਵਨ ਸਫਲ ਬਣਾ ਰਹੇ ਹੋ। ਅੱਜ ਜੋ ਜੇਠ ਮਹੀਨੇ ਦੀ ਸੰਗਰਾਂਦ ਦਾ ਦਿਨ ਹੈ, ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਮਾਝ ਰਾਗ ਦੇ ਵਿੱਚ ਬਾਰਾਂ ਮਾਹ ਦਾ ਉਚਾਰਨ ਕਰਦੇ ਹਨ। ਚੌਥੇ ਘਰ ਸੁਰਤਾਲ ਦੇ ਵਿੱਚ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਇਹ ਸ਼ਬਦ ਉਚਾਰਨ ਕਰਦੇ ਹਨ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਭਾਈ ਇਸ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦੇਈ ਬੰਨ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਇਸ ਮਹੀਨੇ ਦੇ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੇਠ ਦਾ ਜੋ ਮਹੀਨਾ ਹੈ, ਇਹ ਗਰਮੀ ਰੁੱਤ ਦਾ ਤਪਦਾ ਮਹੀਨਾ ਮੰਨਿਆ ਗਿਆ ਹੈ। ਜੇਠ ਅਤੇ ਹਾੜ ਇਹ ਦੋਵੇਂ ਮਹੀਨੇ ਗਰਮੀ ਦੇ ਮੇਨ ਮਹੀਨੇ ਹਨ, ਜਿਹਦੇ ਵਿੱਚ ਤਪਦੀ ਗਰਮੀ ਪੈਂਦੀ ਹੈ, ਲੋ ਪੈਂਦੀ ਹੈ। ਤੇ ਮਹਾਰਾਜ ਜੀ ਪਿਆਰੇ ਪੰਜਵੇਂ ਪਾਤਸ਼ਾਹ ਇਸ ਮਹੀਨੇ ਦਾ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ। ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਜੀ ਕਹਿੰਦੇ ਇਹ ਸਮਾਂ, ਇਹ ਜੇਠ ਦਾ ਮਹੀਨਾ ਮਹਾਰਾਜ ਜੀ ਕਹਿੰਦੇ ਭਾਗਾਂ ਭਰਿਆ ਬਣ ਸਕਦਾ। ਇਹ ਗਰਮੀ ਦੇ ਵਿੱਚ ਵੀ ਅਸੀਂ ਠੰਡ ਪਾ ਸਕਦੇ ਹਾਂ। ਇਹਦੇ ਨਾਲ ਮਹਾਰਾਜ ਜੀ ਕਹਿੰਦੇ ਸਾਰੇ ਜੀਵਾਂ ਦਾ ਜਿਹੜਾ ਦਾਤਾ, ਜਿਸ ਅੱਗੇ ਸਭ ਨਿਵਾਨਸ, ਜਿਹਦੇ ਅੱਗੇ ਠਾਕਰ ਅੱਗੇ, ਮਾਲਕ ਅੱਗੇ, ਹਰੀ ਅੱਗੇ ਸਾਰੇ ਜੀ ਜਗਤ ਦੇ ਨਿਵੰਦੇ ਹਨ। ਜੇ ਉਹਦੇ ਚਰਨਾਂ ਦੇ ਵਿੱਚ ਅਸੀਂ ਆ ਜਾਈਏ, ਉਹਦੇ ਚਰਨ ਗ੍ਰਹਿਣ ਕਰ ਲਈਏ, ਉਹ ਸੀਤਲਤਾ ਦੇ ਪੁੰਜ ਹਨ। ਉਹ ਨਾਮ ਦੀ ਸੀਤਲਤਾਈ ਦੇ ਨਾਲ ਹਿਰਦਾ ਜਿਹੜਾ ਉਹ ਠੰਡਾ ਹੋ ਸਕਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਸਮਾਂ ਇਹ ਗਰਮੀ, ਇਹ ਜੇਠ ਦਾ ਮਹੀਨਾ ਮਹਾਰਾਜ ਜੀ ਕਹਿੰਦੇ ਭਾਗਾਂ ਭਰਿਆ ਬਣ ਜਾਂਦਾ ਹੈ, ਬਣ ਸਕਦਾ ਹੈ। ਜਿਹੜੇ ਜੀਵ ਉਹਦਾ ਆਸਰਾ, ਉਹ ਹਰੀ ਦਾ ਓਟ, ਹਰੀ ਦਾ ਆਸਰਾ, ਹਰੀ ਦੀ ਟੇਕ ਲੈ ਲੈਂਦੇ ਹਨ। ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦੇਈ ਬੰਨ। ਜਿਹੜੇ ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉਹ ਸੱਜਣ ਦਾ ਦਾਵਨ ਫੜ ਲੈਂਦੇ ਹਨ, ਪੱਲਾ, ਉਹ ਹਰੀ ਦਾ ਆਸਰਾ ਲੈ ਲੈਂਦੇ ਹਨ, ਉਹਦਾ ਦਾਵਨ ਲੈ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਉਹ ਫਿਰ ਜੰਮ ਦੀ ਚੋਟ ਤੋਂ ਬਚ ਜਾਂਦੇ ਹਨ, ਕਿਸੇ ਨਾ ਦੇਈ ਬੰਨ।
ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜਮ ਨਹੀਂ ਬਣ ਸਕਦਾ, ਉਹ ਔਗਣਾਂ ਤੋਂ ਬਚ ਜਾਂਦੇ ਹਨ, ਉਹ ਮਾੜੇ ਕਰਮ ਉਹਨਾਂ ਦੇ ਨਾਸ ਹੋ ਜਾਂਦੇ ਹਨ। ਉਹ ਦਾਮਨ ਮਹਾਰਾਜ ਦਾ ਫੜ ਲੈਣ, ਜਿਹੜੇ ਹਰੀ ਦਾ ਆਸਰਾ ਲੈ ਲੈਣ, ਓਟ ਲੈ ਲੈਣ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਇਹ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਜਿਹੜੇ ਮੋਤੀ ਹਨ, ਮਾਨਕ ਹਨ। ਜਿਸ ਤਰ੍ਹਾਂ ਸੰਸਾਰੀ ਮੋਤੀ ਬੜੇ ਕੀਮਤੀ ਹੁੰਦੇ ਹਨ, ਮਾਨਕ ਮੋਤੀ ਹੀਰੇ ਜਿਹੜੇ ਹਨ ਉਹਨਾਂ ਦਾ ਬਹੁਤ ਮੁੱਲ ਹੁੰਦਾ, ਬੇਸ਼ਮੁੱਲ ਹੁੰਦੇ ਹਨ। ਇਸੇ ਤਰ੍ਹਾਂ ਸ਼ੁਭ ਗੁਣਾਂ ਰੂਪੀ ਨਾਮ ਰੂਪੀ ਮੋਤੀ ਹਨ ਜਿਹੜੇ ਗੁਰਮੁਖ ਲੈਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਮਹਾਰਾਜ ਜੀ ਕਹਿੰਦੇ ਉਹ ਸੰਸਾਰੀ ਧਨ ਹੈ, ਜੇ ਸਾਡੇ ਕੋਲ ਮਾਨਕ ਹਨ, ਮੋਤੀ ਹਨ, ਹੀਰੇ ਹਨ, ਸੋਨਾ ਹੈ, ਮਾਇਆ ਹੈ, ਉਹਨਾਂ ਨੂੰ ਸੰਨ ਲੱਗ ਸਕਦੀ ਹੈ, ਉਹਨਾਂ ਨੂੰ ਕੋਈ ਚੋਰ ਚੁਰਾ ਸਕਦਾ ਹੈ, ਕੋਈ ਖੋਹ ਸਕਦਾ ਹੈ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਨਾਮ ਰੂਪੀ ਮੋਤੀ ਹਨ, ਸੁੱਚੇ ਮੋਤੀ, ਇਹ ਪ੍ਰਭੂ ਜਦੋਂ ਬਖਸ਼ਦਾ ਇਹਨਾਂ ਨੂੰ ਕੋਈ ਖੋਹ ਨਹੀਂ ਸਕਦਾ, ਕੋਈ ਚੁਰਾ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਗਾਲ ਨਹੀਂ ਸਕਦਾ, ਇਹਨਾਂ ਕੋਈ ਚੋਰ ਦਾ ਡਰ ਨਹੀਂ, ਭੈ ਨਹੀਂ। ਇਹ ਸੱਚੇ ਨਾਮ ਰੂਪੀ ਮੋਤੀ ਜਿਨ੍ਹਾਂ ਨੂੰ ਇਹ ਧਨ ਮਿਲ ਗਿਆ, ਮਹਾਰਾਜ ਜੀ ਕਹਿੰਦੇ ਉਹ ਸ਼ੋਭਨੀਕ ਹਨ। ਰੰਗ ਸਭੇ ਨਰਾਇਣ ਜੇਤੇ ਮਨ ਭਵਨ। ਤੇ ਮਹਾਰਾਜ ਜੀ ਕਹਿੰਦੇ ਉਹ ਨਰਾਇਣ ਦੇ ਜਿਹੜੇ ਰੰਗ ਮਾਣ ਲੈਂਦੇ ਹਨ, ਉਹ ਮਨ ਨੂੰ ਚੜ੍ਹ ਜਾਂਦਾ ਸੱਚੇ ਨਾਮ ਦੀ ਪੌਲ ਫਿਰ ਉਤਰਦੀ ਨਹੀਂ, ਉਹਦੇ ਸਾਹਮਣੇ ਸੰਸਾਰੀ ਰੰਗ ਫਿੱਕੇ ਹਨ। ਮਹਾਰਾਜ ਜੀ ਕਹਿੰਦੇ ਦੁਨਿਆਵੀ ਰੰਗ ਲਹਿ ਜਾਂਦੇ ਹਨ ਜਦੋਂ ਮਨ ਨੂੰ ਸੱਚੇ ਨਾਮ ਦੀ ਪੌਲ ਚੜ੍ਹਦੀ ਹੈ, ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਦੁਨੀਆ ਦੇ ਰੰਗ ਫਿੱਕੇ ਪੈ ਜਾਂਦੇ ਹਨ। ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਤੇ ਮਹਾਰਾਜ ਜੀ ਕਹਿੰਦੇ ਜੋ ਉਹ ਕਰਦਾ ਮਾਲਕ ਲੋੜਦਾ ਏ, ਉਹੀ ਕੁਝ ਹੁੰਦਾ ਹੈ। ਜੀ ਕੁਝ ਨਹੀਂ ਕਰ ਸਕਦਾ, ਸੰਸਾਰ ਦੇ ਜੀਵਾਂ ਦੇ ਹੱਥ ਕੁਝ ਨਹੀਂ ਹੈ। ਮਹਾਰਾਜ ਜੀ ਕਹਿੰਦੇ ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਇਹ ਮਹਾਰਾਜ ਦੇ ਹੱਥ ਵਿੱਚ ਡੋਰ ਹੈ ਜੀਵਾਂ ਦੀ, ਇਹ ਸ੍ਰਿਸ਼ਟੀ ਦੀ, ਸੰਸਾਰ ਦੀ, ਸੰਸਾਰ ਦੀ, ਕਾਇਨਾਤ ਦੀ, ਇਹ ਬ੍ਰਹਮੰਡ ਦੀ ਡੋਰ ਹਰੀ ਦੇ ਹੱਥ ਦੇ ਵਿੱਚ ਹੈ। ਉਹ ਸਾਨੂੰ ਭੁਲੇਖਾ ਹੈ ਕਿ ਅਸੀਂ ਚਲਾ ਰਹੇ ਹਾਂ ਦੁਨੀਆ, ਅਸੀਂ ਮੱਧ ਵਿੱਚ ਕਹਿ ਦਿੰਦੇ ਹਾਂ ਇੱਕ ਦੂਜੇ ਨੂੰ। ਤੇ ਪਿਆਰਿਓ ਇੱਥੇ ਤਾਂ ਆਪਣਾ ਸਰੀਰ ਹੀ ਨਹੀਂ ਚੱਲ ਸਕਦਾ ਉਹਦੀ ਮਿਹਰ ਤੋਂ ਬਿਨਾਂ, ਦੁਨੀਆ ਨੂੰ ਅਸੀਂ ਕੀ ਚਲਾ ਸਕਾਂਗੇ? ਸਾਡਾ ਸਰੀਰ ਵੀ ਉਹਦੇ ਕੰਟਰੋਲ ਵਿੱਚ ਹੈ, ਸਾਡਾ ਸਰੀਰ ਵੀ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ। ਇੱਕ ਮਿੰਟ ਵਿੱਚ ਖੜ੍ਹ ਜਾਂਦਾ ਨਾ ਸਰੀਰ, ਉਹਦਾ ਹੁਕਮ ਦੇ ਨਾਲ ਹੀ ਇਹ ਸਰੀਰ ਇੰਦਰ ਇੰਦਰੀਆਂ ਚੱਲ ਰਹੇ ਨੇ, ਅੱਖਾਂ ਦੇਖ ਰਹੀਆਂ ਹਨ, ਕੰਨ ਸਾਡੇ ਸੁਣ ਰਹੇ ਹਨ ਤੇ ਸਾਡੀ ਜਿਹਵਾ ਬੋਲ ਰਹੀ ਹੈ। ਪਿਆਰਿਓ ਉਹਦੇ ਹੁਕਮ ਦੇ ਵਿੱਚ ਹੈ, ਸਾਡੀ ਵੀ ਉਹਦੇ ਹੱਥ ਵਿੱਚ ਡੋਰ ਹੈ ਸੰਸਾਰ ਸਾਰੇ ਦੀ। ਉਹ ਮਾਲਕ ਦੇ ਹੁਕਮ ਦੇ ਵਿੱਚ ਜੀਵਨ, ਜੋ ਹਰ ਲੋੜੈ ਸੋ ਕਰੇ, ਜੋ ਚਾਹੁੰਦਾ ਪਿਆਰੇ ਉਹੀ ਕੁਝ ਹੁੰਦਾ ਹੈ।
ਸਾਨੂੰ ਹੈ ਕਿ ਅਸੀਂ ਆਪਣਾ ਆਪ ਕਹਿ ਦਿੰਦੇ ਹਾਂ ਕਿ ਅਸੀਂ ਕਰਦੇ ਹਾਂ, ਉਹ ਸਭ ਕੁਝ ਦੁਨੀਆ ਕਰ ਰਹੀ ਹੈ, ਦੁਨੀਆ ਚਲਾ ਰਹੀ ਹੈ। ਪਰ ਪਿਆਰੋ, ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਜੋ ਲੋੜਦਾ ਹੈ, ਜੋ ਉਹਨੂੰ ਭਾਉਂਦਾ, ਉਹੀ ਸੰਸਾਰ ਵਿੱਚ ਜੀਵ ਕਰਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਤੇ ਜੋ ਮਹਾਰਾਜ ਦੇ ਹੁਕਮ ਮੰਨਦੇ ਨੇ, ਮਹਾਰਾਜ ਜੀ ਕਹਿੰਦੇ ਜੋ ਉਹਦੇ ਆਪਣੇ ਬਣ ਗਏ ਹਨ, ਇਹ ਮਹਾਰਾਜ ਜੀ ਕਹਿੰਦੇ ਉਹ ਧੰਨਤਾ ਯੋਗ ਹਨ, ਉਹ ਧੰਨ ਹਨ ਗੁਰਮੁਖ ਪਿਆਰੇ। ਜੋ ਉਹਦਾ ਹੁਕਮ ਮੰਨਦੇ ਹਨ, ਜੋ ਉਹਦੇ ਹੁਕਮ ਦੇ ਵਿੱਚ ਹਨ, ਜੋ ਪ੍ਰਭ ਕੀਤੇ, ਜਿਨ੍ਹਾਂ ਨੂੰ ਉਹਨੇ ਆਪਣੇ ਬਣਾ ਲਿਆ ਗੁਰਸਿੱਖ ਪਿਆਰੇ, ਇਹ ਮਹਾਰਾਜ ਜੀ ਕਹਿੰਦੇ ਉਹ ਉਹਦੇ ਵਰਗੇ ਹੋ ਜਾਂਦੇ ਆ, ਕਿਉਂਕਿ ਉਹਦੇ ਗੁਣ ਉਹਨਾਂ ਵਿੱਚ ਆ ਜਾਂਦੇ ਹਨ। ਮਨੁੱਖ ਵਿੱਚ ਜਦੋਂ ਪਰਮਾਤਮਾ ਵਾਲੇ ਗੁਣ ਆ ਜਾਂਦੇ ਹਨ, ਔਗਣ ਨਾਸ ਹੋ ਜਾਂਦੇ ਹਨ, ਉਹ ਗੁਰਮੁਖ ਜਨ, ਭਗਤ ਜਨ ਉਹਦੇ ਵਰਗੇ ਬਣ ਜਾਂਦੇ ਹਨ। ਕੋਈ ਫਰਕ ਥੋੜ੍ਹਾ ਸੀ। ਇੱਥੇ ਉਦਾਹਰਨ ਪੈਦਾ ਹੋ ਜਾਂਦੀ ਹੈ ਭਗਤਾਂ ਦੀ। ਪੰਦਰਾਂ ਭਗਤਾਂ ਦੇ ਵਿੱਚ ਕੋਈ ਫਰਕ ਥੋੜ੍ਹਾ ਸੀ। ਭਗਤ ਰਵਿਦਾਸ ਜੀ, ਧੰਨਾ ਜੀ, ਪੰਦਰਾਂ ਭਗਤ ਹੋਏ, ਗਿਣਤੀ ਆਪਾਂ ਕਰ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਪਰਮਾਤਮਾ ਤੇ ਉਹਨਾਂ ਦਾ ਇੱਕ ਸਰੂਪ ਹੋ ਚੁੱਕਾ ਸੀ। ਤੇ ਸਾਧ ਸੰਗਤ ਜੀਓ, ਜਦੋਂ ਗੁਣ ਮਨੁੱਖ ਵਿੱਚ ਪਰਮਾਤਮਾ ਵਾਲੇ ਆਉਣ ਲੱਗ ਜਾਂਦੇ ਹਨ, ਔਗਣਾਂ ਦਾ ਨਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਆਟੋਮੈਟਿਕ ਮਨੁੱਖ ਪਰਮਾਤਮਾ ਦੇ ਨੇੜੇ ਚਲਾ ਜਾਂਦਾ ਹੈ। ਆਟੋਮੈਟਿਕ ਜੋਤ ਵਿੱਚ ਜੋਤ ਮਿਲ ਜਾਂਦੀ ਹੈ, ਫਿਰ ਕੋਈ ਫਰਕ ਨਹੀਂ ਰਹਿੰਦਾ। ਬਾਬਾ ਬੁੱਢਾ ਜੀ ਵਿੱਚ ਫਰਕ ਥੋੜ੍ਹਾ ਰਿਹਾ। ਬਾਬਾ ਬੁੱਢਾ ਜੀ ਗੁਰਸਿੱਖ ਬਣ ਕੇ ਛੋਟੀ ਬਚਪਨ ਦੇ ਵਿੱਚ ਆਏ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਵਿੱਚ। ਬਚਪਨ ਦੇ ਵਿੱਚ ਮੌਤ ਸਾਹਮਣੇ ਦਿਖੀ ਤੇ ਮੌਤ ਯਾਦ ਆ ਗਈ ਕਿ ਮੌਤ ਤਾਂ ਕਿਤੇ ਵੀ ਆ ਸਕਦੀ ਹੈ। ਤੇ ਬਚਪਨ ਵਿੱਚ ਮੌਤ ਯਾਦ ਆਈ ਤੇ ਉੱਥੋਂ ਗਿਆਨ ਦਾ ਪ੍ਰਕਾਸ਼ ਹੋ ਗਿਆ ਹਿਰਦੇ ਵਿੱਚ, ਤੇ ਐਸੇ ਆਏ ਮੁੜ ਕੇ ਗਏ ਨਹੀਂ। ਇੰਨੀ ਆਯੂ ਉਮਰਾਂ ਉਹਨਾਂ ਨੇ ਵੱਡੀ ਉਮਰਾਂ ਭੋਗੀ। ਛੇਵੇਂ ਪਾਤਸ਼ਾਹ ਤੱਕ ਗੁਰ ਕਾ ਗੱਦੀ ਦੇ ਤਿਲਕ ਲਗਾਏ ਤੇ ਬਾਬਾ ਜੀ ਦਾ ਸਤਿਕਾਰ ਛੇਵੇਂ ਪਾਤਸ਼ਾਹ ਨੇ ਹੱਥੀਂ ਕੀਤਾ। ਇਹ ਸਾਧ ਸੰਗਤ ਜੀ, ਉਹ, ਉਹ ਸਦਾ ਹੀ ਗੁਰੂ ਦਾ ਸਰੂਪ ਬਣ ਗਏ, ਗੁਰੂ ਵਰਗੇ ਬਣ ਗਏ। ਉਹਨਾਂ ਦਾ ਬਚਨ ਗੁਰੂ ਘਰ ਵਿੱਚ ਟੱਲ ਮੰਨਿਆ ਜਾਂਦਾ ਸੀ, ਕਿਉਂਕਿ ਉਹਨਾਂ ਦੇ ਬਚਨਾਂ ਤੋਂ ਬਿਨਾਂ, ਉਹਨਾਂ ਦੇ ਹੁਕਮ ਤੋਂ ਬਿਨਾਂ, ਉਹਨਾਂ ਦੀ ਆਗਿਆ ਤੋਂ ਬਿਨਾਂ ਮਹਾਰਾਜ ਜੀ ਕੋਈ ਕਾਰਜ ਨਹੀਂ ਸੀ ਕਰਦੇ। ਜਦੋਂ ਵੀ ਕੋਈ ਕਾਰਜ ਕਰਨਾ, ਕਹਿੰਦੇ ਪਹਿਲੋਂ ਬਾਬਾ ਬੁੱਢਾ ਜੀ ਤੋਂ ਜਾ ਕੇ ਜਾ ਕੇ ਪੁੱਛੋ। ਕਾਰਜ ਕਰਨਾ ਉਹਨਾਂ ਦੀ ਸਲਾਹ ਲਈ ਜਾਂਦੀ ਸੀ ਗੁਰੂ ਘਰ ਦੇ ਵਿੱਚ, ਕਿਉਂਕਿ ਉਹਨਾਂ ਨੂੰ ਵੱਡੇ ਮੰਨਿਆ ਜਾਂਦਾ ਸੀ। ਗੁਰੂ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਦੇ ਸੇਵਕ ਰਹੇ ਤੇ ਮਹਾਰਾਜ ਸਦਾ ਹੀ ਕਹਿੰਦੇ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਨੂੰ ਵੀ ਕਹਿ ਕੇ ਗਏ, ਕਹਿੰਦੇ ਭਾਈ ਬਾਬਾ ਬੁੱਢਾ ਜੀ ਦਾ ਕਹਿਣਾ ਨਹੀਂ ਮੰਨਣਾ, ਮੋੜਨਾ, ਸਦਾ ਹੀ ਉਹਨਾਂ ਦੇ ਕਹਿਣੇ ਤੇ ਚੱਲਣਾ, ਉਹਨਾਂ ਦੇ ਬਚਨਾਂ ਤੇ ਚੱਲਣਾ। ਜੋ ਬਚਨ ਕਰਨਗੇ ਉਹ ਸੱਤ ਸਰੂਪ ਹਨ, ਉਹਨਾਂ ਦੇ ਬਚਨ ਟੱਲ ਹਨ, ਕਿਉਂਕਿ ਉਹਨਾਂ ਦੇ ਬਚਨਾਂ ਤੇ ਜੇਬਾਂ ਤੇ ਵੱਡੇ ਗੁਰਾਂ ਦਾ ਵਾਸ ਹੈ, ਗੁਰੂ ਨਾਨਕ ਮਹਾਰਾਜ ਜੀ ਵਸਦੇ ਹਨ। ਇਹ ਪਿਆਰੇ ਉਹਨਾਂ ਦੇ ਬਚਨ ਟੱਲ ਵੀ ਹੁੰਦੇ ਸੀ। ਦੇਖੋ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਬਾਬਾ ਬੁੱਢਾ ਜੀ ਦੇਖੋ ਆਪ ਸ਼ਸਤਰ ਵਿਦਿਆ ਸਿਖਾਈ ਛੇਵੇਂ ਪਾਤਸ਼ਾਹ ਨੇ।
ਬਾਬਾ ਬੁੱਢਾ ਜੀ ਦੇ ਹੱਥੀਂ ਛੇਵੇਂ ਪਾਤਸ਼ਾਹ ਜੀ ਨੇ ਸ਼ਸਤਰ ਵਿਦਿਆ ਸਿੱਖੀ। ਉਹ ਦੇਖੋ ਸ਼ਸਤਰ ਦੇ ਵੀ ਧਨੀ ਸੀ, ਘੋੜਾ ਵੀ ਬਹੁਤ ਵਧੀਆ ਚਲਾਉਂਦੇ ਸੀ ਬਾਬਾ ਜੀ। ਦੇਖੋ ਉਹਨਾਂ ਦਾ ਵੱਡੀ ਗੁਰੂ ਘਰ ਨੂੰ ਦੇਣ ਹੈ। ਇੱਥੇ ਜਿਹੜਾ ਵੀ ਉਹਦਾ ਸੇਵਕ ਬਣ ਜਾਂਦਾ ਹੈ ਤੇ ਮਹਾਰਾਜ ਜੀ ਕਹਿੰਦੇ ਉਹਦੇ ਗੁਣ ਉਹਦੇ ਵਿੱਚ ਆ ਜਾਂਦੇ ਨੇ, ਉਹਦੇ ਵਰਗੇ ਹੀ ਬਣ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਕੋਈ ਫਰਕ ਨਹੀਂ ਰਹਿੰਦਾ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹਨੇ ਆਪਣੇ ਕਰਮ ਬਣਾ ਲਿਆ, ਇਹ ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਨੂੰ ਧੰਨ ਕਹਿੰਦੇ ਹਾਂ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਤੇ ਮਹਾਰਾਜ ਜੀ ਕਹਿੰਦੇ ਵਾਰ-ਵਾਰ ਰੋਣਾ ਨਹੀਂ ਪੈਂਦਾ। ਫਿਰ ਵਾਰ-ਵਾਰ ਜਿਹੜਾ ਸਾਡੀ ਆਤਮਾ ਕਰਲਾਂਦੀ ਹੈ, ਅਸੀਂ ਰੋਂਦੇ ਹਾਂ, ਜੰਮਣ ਮਰਨ ਤੋਂ ਡਰਦੇ ਹਾਂ, ਇਹ ਰੋਣਾ ਖਤਮ ਹੋ ਜਾਂਦਾ। ਆਪਨ ਲੀਆ ਜੇ ਮਿਲੈ, ਤੇ ਜਿਹਨੂੰ ਆਪਣੇ ਬਣਾ ਲਿਆ, ਆਪਣੇ ਵਿੱਚ ਮੇਲ ਲਿਆ, ਮਹਾਰਾਜ ਜੀ ਕਹਿੰਦੇ ਉਹ ਆਤਮਾ ਦੁਬਾਰਾ ਵਿਛੜ ਨਹੀਂ ਸਕਦੀ, ਉਹ ਆਤਮਾ ਜੂਨਾਂ ਤੋਂ ਰਹਿਤ ਅਮਰ ਹੋ ਜਾਂਦੀ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਅਖੀਰਲੀਆਂ ਤੁਕਾਂ ਵਿੱਚ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਮਿਲ ਜਾਵੇ, ਸਤਿਗੁਰੂ ਦੀ ਸੰਗਤ ਮਿਲ ਜਾਵੇ, ਪ੍ਰਾਪਤ ਹੋ ਜਾਵੇ, ਇਹ ਮਹਾਰਾਜ ਜੀ ਕਹਿੰਦੇ ਰੰਗ ਮਾਣੀਦਾ ਹੈ। ਇਹ ਸੱਚਾ ਰੰਗ ਚੜ੍ਹ ਜਾਂਦਾ ਹੈ, ਉਹ ਦੁਨਿਆਵੀ ਰੰਗਾਂ ਨੂੰ ਲਾਹ ਦਿੰਦਾ ਹੈ, ਆਤਮਾ ਨੂੰ ਸੁਭ। ਮਹਾਰਾਜ ਜੀ ਕਹਿੰਦੇ ਉਹਦੇ ਗੁਣਾਂ ਦਾ ਰੰਗ ਆ ਚੜ੍ਹਦਾ ਜਿਹੜਾ ਕਦੀ ਲਹਿੰਦਾ ਨਹੀਂ। ਹਰ ਜੇਠ ਜੜ ਰੰਗੀਲਾ ਤਿਸ ਧਨੀ ਜਿਸ ਕੇ ਭਾਗ ਮਥਨ। ਮਹਾਰਾਜ ਜੀ ਕਹਿੰਦੇ ਅਖੀਰਲੀ ਪੰਕਤੀ ਦ੍ਰਿੜ ਕਰਾਉਂਦੇ ਹਨ, ਕਹਿੰਦੇ ਜੇਠ ਦਾ ਮਹੀਨਾ ਭਾਈ ਉਸ ਵਾਸਤੇ ਸੋਭਨੀਕ ਬਣ ਜਾਂਦਾ ਹੈ, ਉਹਨਾਂ ਵਾਸਤੇ ਰੰਗੀਲਾ ਬਣ ਜਾਂਦਾ। ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੇ ਭਾਗ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਭਾਗ ਸ਼ੁਭ ਕਰਮ ਭਾਗ ਚੰਗੇ ਜਾਗ ਜਾਂਦੇ ਹਨ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਜਾਂਦੀ ਹੈ, ਗੁਰੂ ਦਾ ਦਾਵਨ ਮਿਲ ਜਾਂਦਾ ਹੈ, ਗੁਰੂ ਦੀ ਝੋਲੀ ਦੇ ਵਿੱਚ ਨਿੱਘ ਮਾਣਦੇ ਹਨ, ਆਨੰਦ ਮਾਣਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਭਾਗ ਵੱਡੇ ਹਨ। ਭਾਗ ਚੰਗਿਆਂ ਨੂੰ ਉਹਨਾਂ ਲਈ ਮਹਾਰਾਜ ਜੀ ਕਹਿੰਦੇ ਭਾਵੇਂ ਸਰਦੀ ਹੈ ਭਾਵੇਂ ਗਰਮੀ ਹੈ, ਜੇ ਪੋਹ ਦਾ ਮਹੀਨਾ ਹੈ ਉਹ ਵੀ ਉਹਨਾਂ ਲਈ ਸੁੱਖ ਦਿੰਦਾ ਹੈ, ਜੇ ਜੇਠ ਦਾ ਤਪਦਾ ਮਹੀਨਾ ਹੈ ਉਹਨਾਂ ਲਈ ਉਹ ਵੀ ਸ਼ਾਂਤੀ ਪ੍ਰਦਾਨ ਕਰਦਾ ਹੈ। ਕਿਉਂ ਮਹਾਰਾਜ ਜੀ ਸ਼ਾਂਤੀ ਦੇ ਪ੍ਰਤੀਕ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੋਈ, ਉਹ ਸ਼ਾਂਤੀ ਦੇ ਪੁੰਜ ਰਹੇ। ਆਹ ਮਹੀਨਾ ਜਿਹੜਾ ਹੈ ਇਹ ਦੁਖਦਾਈ ਮਹੀਨਾ ਸਾਡੇ ਵਾਸਤੇ। ਅੱਗੇ ਜੂਨ ਦਾ ਮਹੀਨਾ ਆ ਰਿਹਾ ਮਈ ਤੋਂ ਬਾਅਦ, ਉਹਦੇ ਵਿੱਚ ਸਾਰੀਆਂ ਗਿਣਤੀ ਤੋਂ ਪਰਾਂ ਪਿਆਰਿਓ ਸ਼ਹੀਦੀਆਂ ਹਨ। ਸਾਡੇ ਕੋਲ ਗਿਣਤੀ ਨਹੀਂ ਹੈ, ਜੇ ਗਿਣਤੀ ਕਰ ਲਈ ਕੀ ਗਿਣਤੀ ਹੋਏਗੀ ਨਹੀਂ। ਪਹਿਲੇ ਸ਼ਹੀਦ ਸਾਡੇ ਗੁਰੂ ਅਰਜਨ ਦੇਵ ਮਹਾਰਾਜ ਜੀ ਹੋਏ ਸ਼ਹੀਦਾਂ ਦੇ ਸਰਤਾਜ, ਤੇ ਅੱਗੇ ਝੜੀ ਹੈ, ਕੋਈ ਪਤਾ ਹੀ ਨਹੀਂ ਕਿੰਨੀਆਂ ਕੁ ਸ਼ਹੀਦੀਆਂ ਹਨ। ਤੇ ਸਾਧ ਸੰਗਤ ਜੀ ਉਸੇ ਸਮੇਂ ਤੇ ਤਿੰਨ ਜੂਨ ਵਾਲੇ ਸ਼ਹੀਦੀ ਦਿਹਾੜੇ ਤੇ ਮਹਾਰਾਜ ਜੀ ਦੇ ਸ਼ਹੀਦੀ ਸਾਕੇ ਦੇ ਉੱਤੇ ਜਿਹੜੀ ਗੋਲੀਬਾਰੀ ਹੋਈ, ਜਿੱਥੇ ਲੱਖਾਂ ਅਰਬਾਂ ਲੋਕ ਸ਼ਹੀਦ ਹੋਏ, ਬੱਚੇ ਸ਼ਹੀਦ ਹੋਏ, ਬੀਬੀਆਂ ਸ਼ਹੀਦ ਹੋਈਆਂ। ਇਹ ਸਾਡੇ ਲਈ ਸਾਰਾ ਮਹੀਨਾ ਹੀ ਦੁੱਖ ਦਾ ਭਰਿਆ ਹੈ, ਕਿਉਂਕਿ ਇੱਥੇ ਅਰਦਾਸਾਂ ਸ਼ਹੀਦਾਂ ਦੇ ਨਾਂ ਦੀਆਂ ਹੋਣ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਹੀ ਅਸੀਂ ਅਰਦਾਸਾਂ ਕਰੀਏ, ਪਰਹੇਜ਼ ਕਰੀਏ। ਇਸ ਸਮੇਂ ਤੇ ਅਸੀਂ ਖੁਸ਼ੀ ਦੀ ਅਰਦਾਸ ਆਪਣੇ ਆਪ ਕਰੀਏ, ਗੁਰੂ ਚਰਨਾਂ ਵਿੱਚ ਸਦਾ ਹੀ ਸ਼ਹੀਦਾਂ ਦੇ ਨਾਂ ਦੀ ਅਰਦਾਸ ਕਰੀਏ, ਕਿਉਂਕਿ ਉਹ ਸ਼ਹੀਦਾਂ ਦੀ ਬਦੌਲਤ ਅਸੀਂ ਸੁੱਖ ਆਨੰਦ ਦੇ ਨਾਲ ਬੈਠੇ ਹਾਂ, ਅੱਜ ਸੁੱਖ ਮਾਣ ਰਹੇ ਹਾਂ। ਇਹ ਮਹਾਰਾਜ ਜੀ ਦੀ ਬਦੌਲਤ ਹੈ। ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ, ਉਹ ਸ਼ਾਂਤੀ ਦੇ ਪ੍ਰਤੀਕ ਰਹੇ। ਜਿਨ੍ਹਾਂ ਦੇ ਅੰਦਰ ਠੰਡ ਸੀ, ਸ਼ਾਂਤੀ ਸੀ, ਤਾਂ ਕਰਕੇ ਉਹ ਤੱਤੀ ਤਵੀ ਤੇ ਬਹਿ ਕੇ ਵੀ ਸ਼ਾਂਤ ਰਹੇ, ਉਬਲਦੀ ਦੇਗ ਦੇ ਵਿੱਚ ਵੀ ਉਹ ਸ਼ਾਂਤ ਰਹੇ। ਉਹਨਾਂ ਦੇ ਸੀਸ ਤੇ ਤੱਤੀ ਤਵੀ ਤੇ ਬਿਠਾਏ ਹੋਏ ਭੜਪੂੰਜਾ ਰੇਤਾ ਪਾ ਰਿਹਾ, ਉਹ ਤਾਂ ਵੀ ਸ਼ਾਂਤ ਹਨ। ਸਿੰਘ ਕਹਿੰਦੇ ਨੇ, ਮਹਾਰਾਜ ਜੀ ਦੱਸੋ ਕੀ ਕਰੀਏ? ਤੇ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਭਾਈ ਸ਼ਾਂਤ ਰਹੋ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮਹਾਰਾਜ ਜੀ ਸ਼ਬਦ ਪੜ੍ਹ ਰਹੇ ਹਨ, ਉਹ ਤੱਤੀ ਤਵੀ ਤੇ ਵੀ ਸੀਤਲਤਾਈ ਵਰਤਾ ਰਹੇ ਹਨ। ਇਸ ਕਰਕੇ ਅਸੀਂ ਸ਼ਾਂਤੀ ਦੇ ਪ੍ਰਤੀਕ ਹਨ, ਤਾਂ ਹੀ ਅਸੀਂ ਠੰਡੇ ਜਲ ਦੀਆਂ ਛਬੀਲਾਂ ਲਾਉਂਦੇ ਹਾਂ, ਹੋਰ ਕੋਈ ਕਾਰਨ ਨਹੀਂ ਹੈ। ਠੰਡਾ ਜਲ ਕਿਉਂਕਿ ਅਸੀਂ ਠੰਡ ਦੇ ਪ੍ਰਤੀਕ ਸੀ ਸਾਡੇ ਪਿਤਾ ਪੰਜਵੇਂ ਪਾਤਸ਼ਾਹ ਜੀ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਦਾ ਜਾਪ ਕਰਦੇ, ਸ਼ਬਦ ਦੀ ਵਿਚਾਰ ਕਰਦੇ ਭਾਈ ਅਨੇਕਾਂ ਭੁੱਲਾਂ ਜਾਂਦੀਆਂ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹ ਮਹੀਨਾ ਸਰਬੱਤ ਦੀ ਭਾਗਾਂ ਭਰਿਆ ਬਤੀਤ ਹੋਵੇ। ਚਰਨਾਂ ਦੀ ਮਹਾਰਾਜ ਜੀ ਪ੍ਰੀਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।